ਪੁਲਿਸ ਵੱਲੋਂ ਇੱਕ ਮਹਿਲਾ ਤਸਕਰ ਨੂੰ ਫੜਿਆ ਗਿਆ, ਕੀ ਮਾਮਲਾ ਕੀ ਹੈ, ਕਾਰਵਾਈ ਕੀ ਹੈ?
SSP ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ IPS sir ਦੀਆਂ ਹਦਾਇਤਾਂ 'ਤੇ ਅਸੀਂ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਤਹਿਤ SPD ਸਾਹਿਬ ਬਾਲਕ੍ਰਿਸ਼ਨ ਸਿੰਗਲਾ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਟੀਮ ਨੇ ਸਬ ਡਿਵੀਜ਼ਨ ਧਰਮਕੋਟ SHO Amarjit ਅਤੇ ਇਹਨਾਂ ਦੀ ਟੀਮ ASI Baljit Kaur ਨੇ ਬਹੁਤ ਵਧੀਆ ਕੰਮ ਕਰਦੇ ਹੋਏ ਕੱਲ੍ਹ ਇੱਕ ਨਸ਼ਾ ਤਸਕਰ ਨੂੰ 143 ਗ੍ਰਾਮ ਹੀਰੋਇਨ ਨਾਲ ਅਰੈਸਟ ਕੀਤਾ ਹੈ।
ਹੋਰ ਕੀ ਬਰਾਮਦ ਹੋਇਆ ਸਰ ਉੱਥੋਂ?
ਉਹਨਾਂ ਕੋਲ 143 ਗ੍ਰਾਮ ਹੀਰੋਇਨ ਬਰਾਮਦ ਹੋਈ ਆ ਅਤੇ 30,000 ਡਰੱਗ ਮਨੀ ਬਰਾਮਦ ਹੋਈ।
ਸਰ, ਕੋਈ ਪਹਿਲਾਂ ਵੀ ਮਾਮਲਾ ਦਰਜ ਨਸ਼ੇ ਦਾ?
ਪਹਿਲਾਂ ਉਹਨਾਂ ਦੇ 4 ਮੁਕੱਦਮੇ ਦਰਜ ਆ ਵੱਖ-ਵੱਖ ਧਾਰਾਂ ਦੇ, ਉਹ ਵੀ ND ਦੇ ਮੁਕੱਦਮੇ ਦਰਜ ਨੇ।
ਸਰ, ਕਿਹੜਾ ਪਿੰਡ ਆ?
ਇਹਨਾਂ ਦਾ ਪਿੰਡ ਹੈਗਾ ਜੀ ਦੁੱਲੇਵਾਲ ਪਿੰਡ ਹੈਗਾ, ਜਿਹੜਾ ਤੁਹਾਨੂੰ ਪਤਾ ਹੈ ਕਾਫੀ ਮਸ਼ਹੂਰ ਪਿੰਡ ਆ ਅਤੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਦਿਨ ਰਾਤ ਮਿਹਨਤ ਕਰ ਰਹੀਆਂ ਨੇ ਅਤੇ ਅਸੀਂ ਨਸ਼ਾ ਤਸਕਰਾਂ 'ਤੇ ਬਹੁਤ ਨੱਥ ਪਾਈ ਹੋਈ ਆ। ਇੱਦਾਂ ਹੀ ਅਸੀਂ ਅੱਗੇ ਜੋ ਵੀ ਇਸ ਵਿੱਚ ਇਨਵੋਲਵ ਹੋਣਗੇ, ਬੈਕਵਰਡ ਅਤੇ ਫਾਰਵਰਡ ਲਿੰਕ ਅਸੀਂ ਇਹਦੇ ਵਾਚ ਕਰ ਰਹੇ ਨੇ ਅਤੇ ਜੋ ਵੀ ਇਹਦੇ ਵਿੱਚ ਇਨਵੋਲਵ ਹੋਣਗੇ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਮਹਿਲਾ ਦੇ ਨਾਲ? ਅਗਲੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਗਲੀ ਇਹਨਾਂ ਦਾ ਅੱਜ ਮਾਨਯੋਗ ਅਦਾਲਤ ਦੇ ਪੇਸ਼ ਕਰਕੇ ਅਤੇ ਇੱਕ ਦਿਨ ਦਾ ਰਿਮਾਂਡ ਮਿਲਿਆ ਅਤੇ ਹੁਣ ਅਗਲੇ ਅਸੀਂ ਇਹਨਾਂ ਨੂੰ ਪੁੱਛਗਿੱਛ ਕਰਕੇ ਜਿਹੜੇ ਫਾਰਵਰਡ ਅਤੇ ਬੈਕਵਰਡ ਲਿੰਕ ਨੂੰ ਅੱਗੇ ਧਿਆਨ 'ਚ ਰੱਖਾਂਗੇ।
ਰਿਮਾਂਡ।
ਸਰ, ਇਸ ਤੇ ਮਹਿਲਾ ਤੇ ਕੋਈ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਹਾਂਜੀ, ਇਸ 'ਤੇ ਵੱਖ-ਵੱਖ ਧਾਰਾਂ ਦੇ 4 ਮੁਕੱਦਮੇ ਦਰਜ ਨੇ, ਜਿਵੇਂ ਮੁਕੱਦਮਾ ਨੰਬਰ 110 ਇਹ ਫਤਿਹਗੜ੍ਹ ਪੰਜਤੂਰ ਦੇ ਵਿੱਚ, ਮੁਕੱਦਮਾ ਨੰਬਰ 81 ਇਹ ਕੋਟ ਈਸੇ ਖਾਂ ਅਤੇ ਮੁਕੱਦਮਾ ਨੰਬਰ 186 ਇਹ ਥਾਣਾ ਘੱਲ ਖੁਰਦ ਅਤੇ ਮੁਕੱਦਮਾ ਨੰਬਰ 168 ਥਾਣਾ ਕੋਟ ਈਸੇ ਖਾਂ, 4 ਮੁਕੱਦਮੇ ਦਰਜ ਨੇ।
ਇਹਦੀ ਕਲੂ ਕਿੱਦਾਂ ਮਿਲਿਆ ਜੀ ਵੀ ਇਹ ਕਰਦੀ ਨਸ਼ਾ ਤਸਕਰੀ ਕਰਦੀ?
ਇਹ ਜਦੋਂ ਸਾਡੀ ਟੀਮ ASI Baljit Kaur ਨੇ ਨਾਕਾ ਲਗਾਇਆ ਹੋਇਆ ਸੀ ਅਤੇ ਮੁਖਬਰ ਖਾਸ ਨੇ ਸਾਨੂੰ ਇਤਲਾਹ ਦਿੱਤੀ ਵੀ ਜੇ ਹੁਣੇ ਜਾ ਕੇ ਇਹਨਾਂ ਦੇ ਘਰੇ ਦੌਲੇਵਾਲ ਵਿੱਚ ਰੇਡ ਕੀਤੀ ਜਾਵੇ ਤਾਂ ਸਾਨੂੰ ਕਾਫੀ ਵੱਡੀ ਮਾਤਰਾ ਦੇ ਵਿੱਚ ਹੀਰੋਇਨ ਬਰਾਮਦ ਹੋ ਸਕਦੀ ਆ। ਉਸ ਵਿੱਚ ASI Baljit ਨੇ ਤੁਰੰਤ ਉਹਨਾਂ ਦੇ ਘਰੇ ਰੇਡ ਕੀਤਾ ਅਤੇ ਉਸ ਤੋਂ ਬਾਅਦ ਜਦੋਂ ਇਹ ਘਰੇ ਰੇਡ ਕੀਤਾ ਤਾਂ ਘਰ ਨਹੀਂ ਮਿਲੀ। ਉਸ ਤੋਂ ਬਾਅਦ ਸਾਡੀਆਂ ਟੀਮਾਂ ਨੇ ਇਹਨਾਂ ਦੀ ਭਾਲ ਜਾਰੀ ਕੀਤੀ ਅਤੇ ਜਦੋਂ ਇਹ ਮੌਕੇ 'ਤੇ ਸਾਡੀਆਂ ਟੀਮਾਂ ਛਾਪੇਮਾਰੀ ਕਰ ਰਹੀਆਂ ਸੀ ਅਤੇ ਉਸ ਵਿੱਚ ਅੱਡਾ ਨਿਹਾਲਗੜ੍ਹ ਦੇ ਵਿੱਚ ਸਾਨੂੰ ਇਹ ਉੱਥੇ ਖੜ੍ਹੀ ਮਿਲੀ ਅਤੇ ਇਹਨੂੰ ਅਸੀਂ ਉੱਥੋਂ ਕਾਬੂ ਕੀਤਾ ਜੀ।